P B Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਫਿਲੌਰ ਸ਼ਹਿਰ ਵਿਖੇ ਧੁੰਦ ਕਾਰਨ ਅੱਜ ਲਗਾਤਾਰ ਹਾਦਸੇ ਵਾਪਰ ਰਹੇ ਹਨ। ਅੱਜ ਸਵੇਰੇ ਸੱਤ ਵਜੇ ਤੇ ਕਰੀਬ ਹਾਈਵੇ ਤੇ ਦੋ ਬੱਸਾਂ ਦੀ ਟੱਕਰ ਹੋ ਗਈ ਸੀ, ਜਿਸ ਕਾਰਨ ਇੱਕ ਬੱਸ ਪੁਲ ਤੋਂ ਹੇਠਾਂ ਲਮਕ ਗਈ ਸੀ, ਜਿਸ ਉਪਰੰਤ ਹੀ ਲੱਗੇ ਲੰਮੇ ਟ੍ਰੈਫਿਕ ਜਾਮ ਅਤੇ ਸੰਘਣੀ ਧੁੰਦ ਕਾਰਨ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਤਿੰਨ ਗੱਡੀਆਂ ਹੋਰ ਆਪਸ ਵਿੱਚ ਟਕਰਾ ਗਈਆਂ, ਜਿਸ ਕਾਰਨ ਤਿੰਨ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੇ ਪੁੱਜੇ ਐਸਐਸਐਫ ਦੀ ਟੀਮ ਦੇ ਏਐਸਆਈ ਸਰਬਜੀਤ ਸਿੰਘ ਵੱਲੋਂ ਜ਼ਖਮੀ ਰਣਦੀਪ ਸਿੰਘ, ਸੋਢੀ ਸਿੰਘ, ਜੀਵਨ ਪ੍ਰਕਾਸ਼ ਨੂੰ ਇਲਾਜ ਲਈ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਹਾਦਸੇ ਦੌਰਾਨ ਲੱਗੇ ਲੰਬੇ ਜਾਮ ਨੂੰ ਖੁਲਵਾਉਣ ਲਈ ਡੀਐਸਪੀ ਟ੍ਰੈਫਿਕ ਮਨਜੀਤ ਸਿੰਘ ਅਤੇ ਐਸਐਚਓ ਫਿਲੌਰ ਸੰਜੀਵ ਕਪੂਰ ਵੱਲੋਂ ਮੌਕੇ ਤੇ ਪੁੱਜ ਕੇ ਕਾਫੀ ਜੱਦੋ-ਜਹਿਦ ਤੋਂ ਬਾਅਦ ਜਾਮ ਖੁਲਵਾਇਆ ਗਿਆ। ਤੁਸੀਂ ਦੇਖ ਰਹੇ ਹੋ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੱਖਣ ਸਿੰਘ ਹੈ।
ਕੀ ਮਾਮਲਾ ਜੀ, ਆ ਗੱਡੀਆਂ ਦਾ ਐਕਸੀਡੈਂਟ ਹੋਇਆ, ਕੀ ਕਾਰਨ ਹੋਇਆ?
ਗੱਡੀਆਂ ਜਿੱਦਾਂ ਧੁੰਦ ਚ ਅਸੀਂ ਜਾ ਰਹੇ ਸੀਗੇ ਹੌਲੀ ਹੌਲੀ, ਪਿੱਛੋਂ ਗੱਡੀ ਉਹ ਆਈ ਆ ਸਕਾਰਪੀਓ, ਉਹਨੇ ਪਿੱਛੋਂ ਹੀ ਪਹਿਲਾਂ ਸਾਈਡ ਤੋਂ ਵੱਜੀ, ਫਿਰ ਬੈਕ ਤਿੰਨਾਂ ਹਾਂ।
ਕਾਲੇ ਰੰਗ ਦੀ ਜਿਹੜੀ ਸਕਾਰਪੀਓ ਨੇ ਤੁਹਾਨੂੰ ਹਿੱਟ ਕੀਤਾ?
ਉਹਨੇ ਕੀਤਾ ਸਾਰਾ ਕੁਝ।
ਕੋਈ ਜਾਨੀ ਨੁਕਸਾਨ ਤਾਂ?
ਜਾਨੀ ਤੋਂ ਪਰਮਾਤਮਾ ਨੇ ਸਭ ਕੁਝ ਬਚਾਇਆ।
ਕੋਈ ਸੱਟ ਚੋਟ?
ਨਹੀਂ ਮਾਰ ਨੋ।
ਕਿੰਨੇ ਸੀ ਤੁਸੀਂ ਗੱਡੀ?
ਹਾਂਜੀ।
ਕਿੰਨੇ ਜਣੇ ਸੀ ਗੱਡੀ 'ਚ?
ਤਿੰਨ ਜਣੇ ਸੀਗੇ।
ਸਾਰੇ ਠੀਕ ਆ?
ਹਾਂਜੀ।
ਪੁਲਿਸ ਨੂੰ ਸੂਚਨਾ ਦੇਤੀ ਸੀ?
ਹਾਂਜੀ, ਪੁਲਿਸ ਇੱਥੇ ਮੌਕੇ ਤੇ ਪਹੁੰਚ ਸੀਗੀ ਐਟ ਏ ਟਾਈਮ।
ਹਾਂਜੀ ਸਰ, ਕੀ ਨਾਮ ਆ? ਇੱਕ ਐਕਸੀਡੈਂਟ ਹੋਇਆ, ਕੀ ਹਾਲ- ਹਾਲਾਤ ਹੈ?
ਮੈਂ ਏਐਸਆਈ ਸਰਜੀਤ ਸਿੰਘ, ਐਸਐਸਐਫ ਗੁਰਾਇਆਂ ਤੋਂ। ਇਹ ਜਿਹੜਾ ਵੇਰਕਾ ਮਿਲਕ ਪਲਾਂਟ ਫਿਲੌਰ, ਵੇਰਕਾ ਮਿਲਕ ਬਾਰ ਫਿਲੌਰ ਦੇ ਕੋਲ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ, ਜਿਹਦਾ ਕਾਰਨ ਸੀ ਵੀ ਅੱਗੇ ਬ੍ਰਿਜ ਦੇ ਉੱਪਰ ਬੱਸ ਜਿਹੜੀ ਸੀ ਉਹ ਪੁਲ ਤੋਂ ਲਟਕ ਗਈ ਸੀ। ਉਹਨੂੰ ਠੀਕ ਉਹਨੂੰ ਸਾਈਡ ਤੇ ਕਰਾਉਂਦੇ ਸੀ, ਜਦ ਕਿ ਇਧਰੋਂ ਗੱਡੀਆਂ ਆ ਰਹੀਆਂ, ਆਪਸ ਵਿੱਚ ਟਕਰਾਈਆਂ ਹਨ। ਇਹਦੇ ਵਿੱਚ ਤਿੰਨ ਇੰਜਰਡ ਹੋਏ ਨੇ, ਜਿਹਦੇ ਵਿੱਚ ਇੱਕ ਹੈਗਾ ਜੀ ਰਣਦੀਪ ਸਿੰਘ, ਸੋਢੀ ਸਿੰਘ ਤੇ ਮ, ਕੀ ਹੈ ਜੀ, ਮੱਖਣ ਜੀਵਨ ਜੀਵਨ ਪ੍ਰਕਾਸ਼। ਇਹ ਤਿੰਨ ਹੋਏ ਆ ਜੀ। ਸਾਡੀ ਟੀਮ ਨੇ, ਐਸਐਸਐਫ ਟੀਮ ਨੇ ਉਹਨਾਂ ਨੂੰ ਮੌਕੇ ਤੋਂ ਗੱਡੀਆਂ ਚੋਂ ਕੱਢ ਕੇ ਬਾਹਰ ਸਿਵਲ ਹਸਪਤਾਲ ਫੋਰ ਫਿਲੌਰ ਐਡਮਿਟ ਕਰਾਇਆ ਤੇ ਹੁਣ ਰੋਡ ਕਲੀਅਰ ਹੋ ਰਿਹਾ ਜੀ, ਚੱਲ ਰਿਹਾ ਟ੍ਰੈਫਿਕ। ਸਮੂਥ ਨਹੀਂ ਚੱਲਿਆ ਹੈਗਾ, ਲੇਕਿਨ ਚੱਲ ਰਿਹਾ ਹੈ ਤੇ ਕਲੀਅਰ ਹੋ ਗਿਆ। ਬਾਕੀ ਗੱਡੀਆਂ ਸਾਈਡ ਤੇ ਲਗਵਾ ਦਿੱਤੀਆਂ ਨੇ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਫਿਲੌਰ ਥਾਣਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨੇ ਜਾਨੀ ਨੁਕਸਾਨ ਤੋਂ ਬਚਾਇਆ, ਬਟ ਇੱਕ ਜਿਹੜਾ ਰਣਦੀਪ ਸਿੰਘ ਆ, ਉਹ ਥੋੜਾ ਜਿਹਾ ਸੀਰੀਅਸ ਸੀ ਆ, ਉਹਨੂੰ ਗਾਹਾਂ ਅੱਗੇ ਲੈ ਗਏ ਨੇ, ਸ਼ਾਇਦ ਉਹਨਾਂ ਦਾ ਐਕਸਰਾ ਕਰਵਾਇਆ, ਅੱਗੇ ਲੈ ਗਏ ਨੇ, ਅੱਗੇ ਰੈਫਰ ਕੀਤਾ ਗਿਆ। ਹਾਂਜੀ, ਉਹਨਾਂ ਨੂੰ ਰੈਫਰ ਕੀਤਾ ਗਿਆ। ਬਾਕੀ ਠੀਕ ਹੈ ਜੀ।